ਸਾਧ ਸੰਗਤ ਜੀ, 62 ਅੰਗ ਤੱਕ ਸੰਥਿਆ ਸਰਵਣ ਹੋ ਚੁੱਕੀ ਸੀ ਤੇ ਅੱਜ ਅਗਲਾ ਅੰਗ ਆਰੰਭ ਹੋਣ ਜਾ ਰਿਹਾ। ਹਾਂਜੀ।
ਸ੍ਰੀ ਰਾਗ ਮਹੱਲਾ ਪਹਿਲਾ। RAM ਨਾਮ ਮਨ ਬੇਧਿਆ, ਅਵਰ ਕੇ ਕਰੀ ਵਿਚਾਰ। ਸ਼ਬਦ ਸੁਰਤ ਸੁਖ ਊਪਜੈ, ਪ੍ਰਭ ਰਾਤੋ ਸੁਖ ਸਾਰ। ਜਿਉ ਭਾਵੈ ਤਿਉ ਰਾਖ ਤੂੰ, ਜਿਉ ਭਾਵੈ ਤਿਉ ਰਾਖ ਤੂੰ, ਮੈਂ ਹਰ ਨਾਮ ਆਧਾਰ। ਮਨ ਰੇ ਸਾਚੀ ਖਸਮ ਰਜਾਏ, ਜਿਨ ਤਨ ਮਨ ਸਾਜ ਸੀਗਾਰਿਆ, ਤਿਸ ਸੇਤੀ ਲਿਵ ਲਾਏ। ਰਹਾਉ। ਤਨ ਬੈਸੰਤਰ ਹੋਮੀਐ, ਇਕ ਰਤੀ ਤੋਲ ਕਟਾਏ। ਤਨ ਮਨ ਸਮਦਾ ਜੇ ਕਰੀ, ਅਣਦਿਨ ਅਗਨ ਜਲਾਏ।
ਤਨ ਮਨ ਸਮਦਾ ਜੇ ਕਰੀ, ਸਮਦਾ ਬੋਲਣਾ, ਸਮੱਦਾ ਨਹੀਂ ਬੋਲਣਾ ਤੇ ਕਲਾ ਇਹਨੂੰ ਪੋਲਾ ਬੋਲਣਾ ਸਮਦਾ। ਤਨ ਮਨ ਸਮਦਾ ਜੇ ਕਰੀ, ਅਨ ਦਿਨ ਅਗਨ ਜਲਾਏ। ਸਮਦਾ ਦਾ ਅਰਥ ਹੁੰਦਾ ਲੱਕੜਾਂ। ਚਲੋ ਜੀ।
ਤਨ ਮਨ ਸਮਦਾ ਜੇ ਕਰੀ, ਅਣਦਿਨ ਅਗਨ ਜਲਾਏ। ਹਰ ਨਾਮੈ ਤੋਲ ਨ ਪੁੱਜਈ, ਜੇ ਲਖ ਕੋਟੀ ਕਰਮ ਕਮਾਏ। ਅਰਧ ਸਰੀਰ ਕਟਾਈਐ, ਸਿਰ ਕਰਵਤ ਧਰਾਏ।
ਅਰਧ ਸਰੀਰ ਕਟਾਈਐ, ਕਟਾਈਐ ਤੇ ਵਿਸਰਾਮ ਲਾਉਣਾ, ਸਿਰ ਕਰਵਤ, ਕਰਵਤ ਬੋਲਣਾ, ਅਧਕ ਲਾ ਕੇ ਕਰਵਤ ਧਰਾਏ। ਚਲੋ।
ਅਰਧ ਸਰੀਰ ਕਟਾਈਐ, ਸਿਰ ਕਰਵਤ ਧਰਾਏ। ਤਨ ਹੈ ਮੰਚਲ ਗਾਲੀਐ, ਭੀ ਮਨ ਤੇ ਰੋਗ ਨ ਜਾਏ। ਹਰ ਨਾਮੈ ਤੋਲ ਨ ਪੁੱਜਈ, ਸਭ ਡਿਠੀ ਠੋਕ ਵਜਾਏ। ਕੰਚਨ ਕੇ ਕੋਟ ਦਤ ਕਰੀ, ਬਹੁ ਹੈਵਰ ਗੈਵਰ ਦਾਨ। ਭੂਮ ਦਾਨ ਗਊਆ ਘਣੀ, ਭੀ ਅੰਤਰ ਗਰਭ ਗੁਮਾਨ। RAM ਨਾਮ ਮਨ ਬੇਧਿਆ, ਗੁਰ ਦੀਆ ਸਚ ਦਾਨ। ਮਨ ਹਠ ਬੁੱਧੀ ਕੇਤੀਆ, ਕੇਤੇ ਬੇਦ ਵਿਚਾਰ। ਕੇਤੇ ਬੰਧਨ ਜੀਅ ਕੇ, ਗੁਰਮੁਖ ਮੋਖ ਦੁਆਰ। ਸਚਹੁ ਓਰੈ ਸਭ ਕੋ, ਉੱਪਰ ਸੱਚ ਆਚਾਰ। ਸਭ ਕੋ ਊਚਾ ਆਖੀਐ, ਨੀਚ ਨ ਦੀਸੈ ਕੋਏ। ਇਕ ਨੈ ਭਾਂਡੇ ਸਾਜਿਐ, ਇਕ ਚਾਨਣ ਤਿਹੁ ਲੋਏ। ਕਰਮ ਮਿਲੈ ਸਚ ਪਾਈਐ, ਤੁਰ ਬਖਸ ਨ ਮੇਟੈ ਕੋਏ। ਸਾਧ ਮਿਲੈ ਸਾਧੂ ਜਨੈ, ਸੰਤੋਖ ਵਸੈ ਗੁਰ ਭਾਏ। ਅਕਥ ਕਥਾ ਵਿਚਾਰੀਐ, ਜੇ ਸਤਿਗੁਰ ਮਾਹਿ ਸਮਾਏ। ਪੀ ਅੰਮ੍ਰਿਤ ਸੰਤੋਖਿਆ, ਦਰਗਹਿ ਪੈਧਾ ਜਾਏ। ਘਟ ਘਟ ਵਾਜੈ ਕਿੰਗੁਰੀ, ਅਣਦਿਨ ਸ਼ਬਦ ਸੁਭਾਏ। ਵਿਰਲੇ ਕੋ ਸੋਝੀ ਪਈ, ਗੁਰਮੁਖ ਮਨ ਸਮਝਾਏ। ਨਾਨਕ ਨਾਮ ਨ ਵੀਸਰੈ, ਛੂਟੈ ਸ਼ਬਦ ਕਮਾਏ। ਸ੍ਰੀ ਰਾਗ ਮਹੱਲਾ ਪਹਿਲਾ।
ਚਿੱਤੇ ਦਿਸਹਿ ਧੌਲ ਹਰ, ਬੱਗੇ ਬੰਕ ਦੁਆਰ।
ਚਿਤੇ ਪੋਲਾ ਅੱਖਰ ਬੋਲਣਾ, ਚਿੱਤੇ ਨਹੀਂ ਬੋਲਣਾ। ਚਿਤੇ ਦਿਸਹਿ ਧੌਲ ਹਰ, ਚਿਤੇ ਦਾ ਅਰਥ ਹੈ ਚਿੱਤਰਕਾਰੀ, ਧੌਲ ਹਰ ਮਹਿਲ, ਬੱਗੇ ਚਿੱਟੇ। ਕਹਿੰਦੇ ਚਿਤੇ ਦਿਸਹਿ ਧੌਲ ਹਰ, ਬੱਗੇ ਬੰਕ ਦੁਆਰ। ਚਲੋ।
ਚਿਤੇ ਦਿਸਹਿ ਧੌਲ ਹਰ, ਬੱਗੇ ਬੰਕ ਦੁਆਰ। ਕਰ ਮਨ ਖੁਸ਼ੀ ਉਸਾਰਿਆ, ਦੂਜੈ ਹੇਤ ਪਿਆਰ। ਅੰਦਰ ਖਾਲੀ ਪ੍ਰੇਮ ਬਿਨ, ਟਹਿ ਢੇਰੀ ਤਨ ਛਾਰ। ਭਾਈ ਰੇ ਤਨ ਧਨ ਸਾਥ ਨ ਹੋਏ, RAM ਨਾਮ ਧਨ ਨਿਰਮਲੋ, ਗੁਰਦਾਤ ਕਰੇ ਪ੍ਰਭ ਸੋਏ। ਰਹਾਉ। RAM ਨਾਮ ਧਨ ਨਿਰਮਲੋ, ਜੇ ਦੇਵੈ ਦੇਵਨਹਾਰ। ਆਗੈ ਪੂਛ ਨ ਹੋਵਈ, ਜਿਸ ਬੇਲੀ ਗੁਰ ਕਰਤਾਰ। ਆਪ ਛਡਾਏ ਛੁੱਟੀਐ, ਆਪੇ ਬਖਸ਼ਣਹਾਰ। ਮਨਮੁਖ ਜਾਣੈ ਆਪਣੇ, ਮਨਮੁਖ ਜਾਣੈ ਆਪਣੇ, ਧੀਆ ਪੂਤ ਸੰਜੋਗ। ਨਾਰੀ ਦੇਖ ਵਿਗਾਸੀਐ, ਨਾਲੇ ਹਰਖ ਸੋ ਸੋਗ। ਗੁਰਮੁਖ ਸ਼ਬਦ ਰੰਗਾਵਲੇ, ਅਹਨਿਸ ਹਰ ਰਸ ਭੋਗ। ਚਿਤ ਚਿਤ ਚਲੈ ਵਿਤ ਜਾਣ ਜਾਵਣੋ, ਸਾਕਤ ਡੋਲ ਡੋਲਾਏ। ਬਾਹਰ ਢੂੰਡ ਵਿਗੁਚੀਐ, ਕਰ ਮਹਿ ਵਸਤ ਸੁਥਾਏ। ਮਨਮੁਖ ਹਉਮੈ ਕਰਮਸੀ, ਗੁਰਮੁਖ ਪੱਲੇ ਪਾਏ। ਸਾਕਤ ਨਿਰਗੁਣਿਆਰਿਆ, ਆਪਣਾ ਮੂਲ ਪਛਾਨ। ਰਕਤ ਬਿੰਦ ਕਾ ਇਹੋ ਤਨੋ, ਅਗਨੀ ਪਾਸ ਪਿਰਾਨ। ਪਵਣੈ ਕੈ ਵਸ ਦੇਹੁਰੀ, ਮਸਤਕ ਸੱਚ ਨੀਸਾਨ। ਬਹੁਤਾ ਜੀਵਨ ਮੰਗੀਐ, ਮੂਆ ਨਾ ਲੋੜੈ ਕੋਏ। ਸੁਖ ਜੀਵਨ ਤਿਸ ਆਖੀਐ, ਜਿਸ ਗੁਰਮੁਖ ਵਸਿਆ ਸੋਏ। ਨਾਮ ਵਿਹੂਣੇ ਕਿਆ ਗਣੀ, ਜਿਸ ਹਰ ਗੁਰ ਦਰਸ ਨ ਹੋਏ। ਜੋ ਸੁਪਨੈ ਨਿਸ ਭੁੱਲੀਐ, ਜਬ ਲਗ ਨਿਦਰਾ ਹੋਏ। ਇਉ ਸਰਪਨ ਕੈ ਵਸ ਜੀਅੜਾ, ਅੰਤਰ ਹਉਮੈ ਦੋਏ। ਗੁਰਮਤਿ ਹੋਏ ਵਿਚਾਰੀਐ, ਸੁਪਨਾ ਇਹੋ ਜਗ ਲੋਏ। ਅਗਨ ਮਰੈ ਜਲ ਪਾਈਐ, ਜਿਉ ਬਾਰਿਕ ਦੂਧੈ ਮਾਏ। ਬਿਨ ਜਲ ਕਮਲ ਸੁ ਨਾ ਥੀਐ, ਬਿਨ ਜਲ ਮੀਨ ਮਰਾਏ। ਨਾਨਕ ਗੁਰਮੁਖ ਹਰ ਰਸ ਮਿਲੈ, ਜੀਵਾ ਹਰ ਗੁਣ ਗਾਏ। ਸ੍ਰੀ ਰਾਗ ਮਹੱਲਾ ਪਹਿਲਾ। ਡੂੰਗਰ ਦੇਖ ਡਰਾਵਣੋ, ਪਈਅੜੈ ਡਰੀਆਸ।
ਊਚੋ ਪਰਬਤ ਗਾਖੜੋ, ਨਾ ਪੌੜੀ ਤਿਤ ਤਾਸ। ਗੁਰਮੁਖ ਅੰਤਰ ਜਾਣਿਆ, ਗੁਰ ਮੇਲੀ ਤਰੀਆਸ। ਭਾਈ ਰੇ ਭਵਜਲ ਬਿਖਮ ਡਰਾਉ, ਪੂਰਾ ਸਤਿਗੁਰ ਰਸ ਮਿਲੈ, ਗੁਰ ਤਾਰੇ ਹਰ ਨਾਉ। ਰਹਾਉ। ਚੱਲਾ ਚੱਲਾ ਜੇ ਕਰੀ, ਜਾਣਾ ਚੱਲਣ ਹਾਰ। ਜੋ ਆਇਆ ਸੋ ਚੱਲਸੀ, ਅਮਰ ਸੋ ਗੁਰ ਕਰਤਾਰ। ਭੀ ਸੱਚਾ ਸਾਲਾਹਣਾ, ਸੱਚੈ ਥਾਨ ਪਿਆਰ।
ਭੀ ਸੱਚਾ ਸਾਲਾਹਣਾ ਸਾਚੈ, ਸਾਚੈ ਥਾਨ ਪਿਆਰ। ਚਲੋ।
ਭੀ ਸੱਚਾ ਸਾਲਾਹਣਾ, ਸਾਚੈ ਥਾਨ ਪਿਆਰ। ਦਰ ਘਰ ਮਹਿਲਾ ਸੋਹਣੇ, ਪੱਕੇ ਕੋਟ ਹਜ਼ਾਰ। ਹਸਤੀ ਘੋੜੇ ਪਾਖਰੇ, ਲਸਕਰ ਲੱਖ ਅਪਾਰ। ਕਿਸ ਹੀ ਨਾਲ ਨ ਚੱਲਿਆ, ਖੱਪ ਖੱਪ ਮੂਏ ਅਸਾਰ। ਸੋਇ ਨਾ ਰੂਪਾ ਸੰਚੀਐ, ਮਾਲ ਜਾਲ ਜੰਜਾਲ। ਸਭ ਜਗ ਮਹਿ ਦੋਹੀ ਫੇਰੀਐ, ਬਿਨ ਨਾਵੈ ਸਿਰ ਕਾਲ। ਪਿੰਡ ਪੜੈ ਜੀਉ ਖੇਲਸੀ, ਬਦ ਫੈਲੀ ਕਿਆ ਹਾਲ। ਪੁੱਤਾ ਦੇਖ ਵਿਗਸੀਐ, ਨਾਰੀ ਸੇਜ ਪਧਾਰ।
ਪੁੱਤਾ, ਪੁੱਤਾ ਦੇ ਅਧਕ ਲਾ ਕੇ ਉਚਾਰਨ ਕਰਨਾ। ਪੁੱਤਾ ਦੇਖ ਵਿਗਸੀਐ, ਅਧਕ ਲਾ ਕੇ ਬੋਲਣਾ ਇਹਨੂੰ। ਨਾਰੀ ਦੇ ਸੇਜ ਪਤਾਰ। ਚਲੋ।
ਪੁੱਤਾ ਦੇਖ ਵਿਗਸੀਐ, ਨਾਰੀ ਸੇਜ ਪਧਾਰ। ਚੋਆ ਚੰਦਨ ਲਾਈਐ, ਕਾਪੜ ਰੂਪ ਸੀਗਾਰ। ਖੇਹੂ ਖੇਹ ਰਲਾਈਐ, ਛੋਡ ਚਲੈ ਘਰ ਬਾਰ। ਮਹਿਰ ਮਲੂਕ ਕਹਾਈਐ, ਰਾਜਾ ਰਾਉ ਕੇ ਖਾਨ। ਚੌਧਰੀ ਚੌਧਰੀ ਰਾਉ ਸਦਾਈਐ, ਜਲ ਬਲੀਐ ਅਭਿਮਾਨ। ਮਨਮੁਖ ਨਾਮ ਵਿਸਾਰਿਆ, ਜਿਉ ਜਿਉ ਡਵ ਦੱਦਾ ਕਾਨ। ਹਉਮੈ ਕਰ ਕਰ ਜਾਇਸੀ, ਜੋ ਆਇਆ ਜਗ ਮਾਹੇ। ਸਭ ਜਗ ਕਾਜਲ ਕੋਠੜੀ, ਤਨ ਮਨ ਦੇਹ ਸੁਆਹੇ। ਗੁਰ ਰਾਖੇ ਸੇ ਨਿਰਮਲੇ, ਸ਼ਬਦ ਨਿਵਾਰੀ ਪਾਹੇ। ਨਾਨਕ ਤਰੀਐ ਸਚ ਨਾਮ, ਸਿਰ ਸਾਹਾ ਪਾਤਸਾਹੋ। ਮੈਂ ਹਰ ਨਾਮ ਨ ਵੀਸਰੈ, ਹਰ ਨਾਮ ਰਤਨ ਵੇਸਾਹੋ। ਮਨਮੁਖ ਭਉਜਲ ਪਚ ਮੂਏ, ਗੁਰਮੁਖ ਤਰੇ ਅਥਾਹੋ।
ਸਾਧ ਸੰਗਤ ਜੀ, ਆਪ ਜੀ ਨੇ 64 ਅੰਗ ਤੱਕ ਸੰਥਿਆ ਸਰਵਣ ਕਰ ਲਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।